ਮੈਂ ਚਾਈਲਡ ਪ੍ਰੋਡਕਸ਼ਨ ਅਫੀਸਰ ਡੀਸੀ ਆਫਿਸ ਤੋਂ ਸਰ ਡੀਸੀ ਸਾਹਿਬ ਨੇ ਜਿਹੜੀ ਮੁਹਿੰਮ ਚਲਾਈ ਆ ਉਹਦੇ ਅੰਦਰ ਅਸੀਂ ਅੱਜ ਅੰਡਰ ਏਜ ਬੱਚਿਆਂ ਦਾ ਚਲਾਨ ਕਰ ਰਹੇ ਸੀ ਸਰ ਉਹਦੇ ਵਿੱਚ ਇਸ ਤਰ੍ਹਾਂ ਸੀ ਕਿ ਆਪਾਂ ਮੈਨੂੰ ਇਸ ਗੱਲ ਦੇ ਬੜੀ ਹੈਰਾਨਗੀ ਹੋਈ ਪਿਛਲੇ ਆਪਾਂ ਸਰ 10 ਦਿਨ ਤੋਂ ਬੱਚਿਆਂ ਨੂੰ ਰੋਕ ਕੇ ਅਵੇਅਰ ਕਰ ਰਹੇ ਹਾਂ ਕਿ ਬੇਟਾ ਆਪਣਾ ਲਾਇਸੈਂਸ ਬਣਵਾਓ ਅੱਜ ਆਪਾਂ ਜਿੰਨੀਆਂ ਵੀ ਕੁੜੀਆਂ ਰੋਕੀਆਂ ਸਰ ਆਪਾਂ 25 ਚਲਾਨ ਕੀਤੇ ਆ ਤੁਸੀਂ ਇਹ ਗੱਲ ਸੋਚ ਕੇ ਦੇਖੋ ਕਿ ਬੱਚਿਆਂ ਕੋਲੋਂ ਲਾਇਸੈਂਸ ਤੇ ਦੂਰ ਆਸੀ ਇੰਸ਼ੋਰੈਂਸ ਪੋਲਿਸ਼ਨ ਕੁਝ ਵੀ ਨਹੀਂ ਆਗਾ ਜੈਸਵੀ ਬੱਚੇ ਨੂੰ ਰੋਕੀਦਾ ਇੱਕੋ ਗੱਲ ਕਹਿੰਦੇ ਕਿ ਨਹੀਂ ਜੀ ਸਾਡੇ ਕੋਲ ਤੇ ਆਪਣੇ ਮੰਮੀ ਪਾਪਾ ਨੂੰ ਬੁਲਾ ਲੈਨੇ ਆ ਮੰਮੀ ਪਾਪਾ ਆ ਕੇ ਇਹ ਗੱਲ ਨਹੀਂ ਕਹਿੰਦੇ ਕਿ ਆਪਾਂ ਬੱਚੇ ਨੂੰ ਵੇਅਰ ਕਰਾਂਗੇ ਆਪਾਂ ਖੁਦ ਵੇਅਰ ਹੋਵਾਂਗੇ ਉਹ ਆ ਕੇ ਸਾਨੂੰ ਅੱਗੋਂ ਕਹਿੰਦੇ ਆ ਕਿ ਤੁਸੀਂ ਇਹ ਮੇਰੇ ਬੱਚੇ ਨੂੰ ਰੋਕਿਆ ਕਿਉਂ ਸਰ ਇਹ ਮੈਂ ਸਾਰਿਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਸਾਡੀ ਕਿਸੇ ਨਾਲ ਕੋਈ ਪਰਸਨਲ ਰੰਜਿਸ਼ ਨਹੀਂ ਹੈ ਆਪਾਂ ਦੇਖੋ ਜੇਕਰ ਤੁਸੀਂ ਕੋਈ ਬੱਚਾ ਕੋ ਲਾਇਸੈਂਸ ਨਹੀਂ ਆ ਪਰਮਾਤਮਾ ਨਾ ਕਰੇ ਉਹਦਾ ਆਪਾਂ ਦੇਖਦੇ ਆ ਤੇ ਉਸ ਬੱਚੇ ਨੂੰ 25000 ਰੁਪਏ ਜੁਰਮਾਨਾ ਜਾਂ ਉਦੇ ਮਦਰ ਫਾਦਰ ਨੂੰ 3 ਸਾਲ ਦੀ ਸਜ਼ਾ ਹੋਏਗੀ। ਜੇਕਰ 18 ਸਾਲ ਤੋਂ ਬੜੇ ਇੱਕ ਪੇਰੈਂਟਸ ਆ ਕੇ ਮੈਨੂੰ ਬੋਲ ਰਹੇ ਸੀ ਕਿ ਆਪਾਂ ਮੇਰੀ ਬੇਟੀ ਆ ਉਹ 16 ਸਾਲ ਦੀ ਆ ਉਹ 17 ਸਾਲ ਦੀ ਆ ਤੇ ਉਹ ਬੱਚਿਆਂ ਨੂੰ ਟਿਊਸ਼ਨ ਜਣਾਉਂਦੇ। ਮੈਂ ਇਹਨਾਂ ਨੂੰ ਰਿਕਵੈਸਟ ਕਰਾਂਗਾ ਕਿ ਬੱਚੀ ਦਾ ਲਾਇਸੈਂਸ ਬਣਾਓ ਲਰਨਿੰਗ ਤੇ 50cc ਤੋਂ ਥੱਲੇ ਥੱਲੇ ਤੁਸੀਂ ਬੱਚਿਆਂ ਨੂੰ ਬਾਈਕ ਦੇ ਕੇ ਭੇਜੋ। ਬੱਚਿਆਂ ਨੇ ਟਿਊਸ਼ਨ ਜਾਣਾ ਜਿਹੜਾ 50cc ਤੋਂ ਥੱਲੇ ਥੱਲੇ ਆਪਾਂ ਕਿਸੇ ਬੱਚਾ ਚਲਾਣੀ ਨਹੀਂ ਕੀਤਾ। ਜਿਹੜਾ 110cc ਆਪਾਂ ਉਹਨਾਂ ਦਾ ਹੀ ਚਲਾਨ ਕਰ ਰਹੇ ਆ। ਇਹ ਫਿਰ ਸਾਰਿਆਂ ਨੂੰ ਰਿਕਵੈਸਟ ਕਰਦਾ ਆ। कि ਆਪਣੇ ਬੱਚਾ ਨੂੰ 110cc ਨਾ ਦਿਓ ਜਿਹੜੇ 18 ਸਾਲ ਤੋਂ ਥੱਲੇ ਨੇ ਆਪਣੇ ਬੱਚਿਆਂ ਦਾ ਲਾਇਸੈਂਸ ਜੂ ਬਣਾਓ ਜੇਕਰ ਤੁਸੀਂ ਲਾਇਸੈਂਸ ਨਹੀਂ ਬਣਾਉਂਦੇ 25000 ਰੁਪਿਆ ਫਾਈਨ ਬਹੁਤ ਜ਼ਿਆਦਾ ਹੁੰਦਾ ਸੈਕੰਡਲੀ ਜੇਕਰ ਤੁਸੀਂ ਫਾਈਨ ਪੇ ਨਹੀਂ ਕਰਦੇ ਤੇ ਮਦਰ ਪਾਦਰ ਨੂੰ 3 ਸਾਲ ਦੀ ਸਜ਼ਾ ਹੋਏਗੀ ਜਿਹਦੇ ਨਾਮ ਤੇ ਆਰਸੀ ਹੋਏਗੀ ਜਿਹੜੀ ਬਾਈਕ ਚਲਾ ਰਹੀ ਹੈ ਜਿਹਦੇ ਨਾਮ ਤੇ ਉਹ ਆਰਸੀ ਨਿਕਲ ਗਈ ਉਹਨੂੰ ਫਾਈਨ ਉਹਨੂੰ 3 ਸਾਲ ਦੀ ਸਜ਼ਾ ਹੋਏ ਸਰ ਇਹ TVS ਦੀ ਆ ਰਹੀ ਹੈ ਸਰ ਇਲੈਕਟ੍ਰੋਨਿਕ ਇਲੈਕਟ੍ਰੋਨਿਕ ਵੀ ਆ ਰਹੀ ਹੈ ਸਰ 50cc ਇਹ ਇਲੈਕਟ੍ਰੋਨ 232 ਲਾ ਕੇ ਕੈਹੀ ਗੱਲ ਹੈ ਜਿਉਂ ਕਹਿੰਦੇ ਕਿ ਜੇ ਇਹ ਚਲਾਣੀ ਸਰ ਇਹ ਦੇਖੋ ਮੈਂ ਸਰ ਮੈਂ ਤੁਹਾਨੂੰ ਹੀ ਦੱਸਣਾ ਚਾਹੁੰਦਾ ਜਿਹਦੇ ਪਿੱਛੇ ਨੰਬਰ ਲੱਗ ਰਿਹਾ ਸਰ ਉਹ ਰਜਿਸਟ੍ਰੇਸ਼ਨ ਹੋ ਰਹੀ ਹੈ ਔਰ ਕਿਉਂ ਨਹੀਂ ਚਲਾਨ ਹੋਏਗਾ ਜੀ ਹੋ ਚਲਾਨ ਹੋਏਗਾ ਹਾਂ ਜੀ ਬਸ ਇਹ ਮਤਲਬ ਗਲਤ ਵੇਰਨਾ ਸਾ ਜੀ ਬਿਲਕੁਲ ਸਰ ਬਿਲਕੁਲ ਕੀ ਮੈਸੇਜ ਆ ਜਾਂਦਾ ਕੋਈ ਸਰ ਮੈਂ ਹੀ ਕਹਿਣਾ ਕਿ ਸਾਰੇ ਬੱਚੇ ਆਪਣਾ ਲਾਇਸੈਂਸ ਬਣਾਣ 18 ਸਾਲ ਤੋਂ ਥੱਲੇ ਕੋਈ ਵੀ ਡਰਾਈਵ ਨਾ ਕਰੋ ਜੇ ਡਰਾਈਵ ਕਰਨਾ ਕਿ ਪੀਸੀਸੀ ਲੈ ਕੇ ਚਲੋ ਜਿਹੜੇ ਵੀ ਪੀਸੀਸੀ ਲੈ ਕੇ ਆ ਰਹੇ ਆਪਾਂ ਉਹਨਾਂ ਨੂੰ ਕੁਝ ਨਹੀਂ ਕਹਿ ਰਹੇ ਸਾ ਕਿਨੇ ਚਲਾਨ ਕੀਤੇ ਆ 25 ਤੇ ਨਵਾਲਗ ਬੱਚਿਆਂ ਦੇ ਚਲਾਨ ਕੀਤੇ ਜਾ ਰਹੇ ਨੇ ਅੱਜ ਇਹਨਾਂ ਪ੍ਰਤੀਕੀ ਹੈਗਾ ਸੀਗਾ ਜਿਹੜਾ ਨਵਾਂ ਕਾਨੂੰਨ ਆਇਆ 1 ਜੁਲਾਈ 2024 ਤੋਂ ਸ਼ੁਰੂ ਹੋਇਆ ਉਹਦੇ ਵਿੱਚ ਨਵੇਂ ਕਾਨੂੰਨ ਦੇ ਤਹਿਤ ਨਵਾਲਗ ਬੱਚੇ ਜਿਹੜੇ ਉਹਨਾਂ ਦੇ ਹਰ ਤਰ੍ਹਾਂ ਦੇ ਡਰਾਈਵਿੰਗ ਕਰਨ ਤੇ ਰੋਕ ਲਗਾਈ ਗਈ ਆ ਅੱਜ ਅਸੀਂ ਉਹਨਾਂ ਦੇ ਚਲਾਨ ਕੀਤੇ ਨੇ ਪਹਿਲਾਂ 2 ਮਹੀਨੇ ਤੋਂ ਉਹਨਾਂ ਨੂੰ ਜਾਗਰੂਤ ਕਰ ਰਹੇ ਸੀ ਸਕੂਲਾਂ 'ਚ ਜਾ ਕੇ ਉਹਨਾਂ ਦੇ ਪੇਰੈਂਟਸ ਨੂੰ ਬੱਚਿਆਂ ਨੂੰ ਜਨਤਕ ਠਾਵਾਂ ਤੇ ਜਾ ਕੇ 2 ਮਹੀਨੇ ਤੋਂ ਲਗਾਤਾਰ ਜਿਹੜੀ ਇਹ ਮਹਿਮ ਚੱਲ ਰਹੀ ਸੀ ਕਿ ਜਿਹੜੇ ਨਵਾਲਗ ਬੱਚਿਆਂ ਦੇ ਚਲਾਨ ਕਰਨ ਤੇ ਰੋਕ ਲਗਾਈ ਗਈ ਆ ਉਦੇ ਸਬੰਧ 'ਚ ਆਪਾਂ ਕੱਲ ਤੇ ਕੱਲ ਵੀ ਅੱਜ ਵੀ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਜਾਗਰੂਤਾ ਸਬੰਧੀ ਲੈਕਸ ਬੋਰਡ ਵੀ ਲਗਾਏ ਆ ਸਰ ਨਵਾਲਿਕ ਕੋਈ ਕਿਆ ਲੈ ਕੇ ਕੋਈ ਨਵਾਂ ਕਾਨੂੰਨ ਨਵਾਂ ਕਾਨੂੰਨ ਆਇਆ ਜਿਹਦੇ ਵਿੱਚ ਜਿਹੜਾ ਕਿਸੇ ਵੀ ਤਰ੍ਹਾਂ ਦਾ ਨਾਬਾਲਗ ਬੱਚਾ ਕੋਈ ਵੀ ਡਰਾਈਵਿੰਗ ਨਹੀਂ ਕਰ ਸਕਦਾ ਹਾਂ ਉਹਦੇ ਵਿੱਚ ਇੱਕ ਛੋਟ ਹੈਗੀ ਆ ਜਿਹੜਾ ਨਾਬਾਲਗ ਬੱਚਾ ਜਿਹਦੀ 16 ਸਾਲ ਤੋਂ 18 ਸਾਲ ਏਜ ਆ ਉਹ ਬਿਨਾਂ ਗੇਅਰ ਦੇ ਉਹ ਇੱਕ ਵਾਰ ਚਲਾ ਸਕਦਾ ਜਿਹਦੀ ਕੈਪੈਸਿਟੀ 50 ਸੀਸੀ ਇੰਜਨ ਦੀ ਪਰ ਚਲਾਏਗਾ ਕਦੋਂ ਪਹਿਲਾਂ ਉਹਨੂੰ ਚਲਾਉਣ ਦਾ ਅਧਿਕਾਰ ਹਾਸਲ ਕਰੇਗਾ ਆਪਣਾ ਡਰਾਈਵਿੰਗ ਸੈਂਸ ਲਏਗਾ ਇਹ ਰੂਲ ਜਿਵੇਂ ਪ੍ਰਾਈਵਟ ਰੂਲ ਦੂਜੇ ਪਨਾਏ ਜਾਂਦੇ ਆ ਜੋ ਹਿੰਦੂ ਜੈਂਟਲਮੈਨ ਨਾ ਤੇ ਸਿਰ ਤੇ ਹੈਲਮਟ ਹੋਣਾ ਚਾਹੀਦਾ ਜੋ ਸਿੰਘ ਸਹਿਬਾਨ ਆ 8 ਮੀਟਰ ਦੀ ਉਚਾਈ ਦੇ ਦੀ ਦਸਤਾਰੋ ਸਜਾਈ ਹੋਣੀ ਚਾਹੀਦੀ ਆ ਜਿਹਦੇ ਕੋਲ ਨਹੀਂ ਕੁਛ ਹੈਗਾ ਤੇ ਅੰਡਰਏਜ ਦਾ ਉਹਦਾ ਜੋ ਫੈਕਸ ਬਣਦਾ ਵਾ ਫਿਰ ਉਹਦੇ ਤਹਿਤ ਜਿਹੜੇ ਇਹਨਾਂ ਦੇ ਚਲਾਨ ਕੀਤੇ ਜਾ ਰਹੇ ਆ ਸਾਡੇ ਨਾਲ ਬਾਲ ਵਿਕਾਸ ਅਫਸਰ ਸੀਨੀਅਰ ਜੋਸ਼ੀ ਜੀ ਖੜੇ ਨੇ ਇੱਥੇ ਉਹਨਾਂ ਦੀ ਮਾਨਯੋਗ ਡੀਸੀ ਸਾਹਿਬ ਵੱਲੋਂ ਡਿਊਟੀ ਲੱਗੀ ਆ ਉਹ ਸਾਡੇ ਨਾਲ ਖੜੇ ਆ ਤੇ ਚਲਾਨ ਕੀਤੇ ਜਾ ਰਹੇ ਨੇ ਵਾਲਾ ਹੁਣ ਤੱਕ 10 ਚਲਾਨ ਹੋ ਗਏ ਅੱਗੇ ਮਹਮ ਜਿਹੜੀ ਆ ਉਹ ਜਾਰੀ ਆ ਲਗਾਤਾਰ ਜਿਹੜੇ ਕੀਤੇ ਜਾ ਰਹੇ ਅਵੇਅਰਨੈਸ ਵੀ ਕੀਤੀ ਅੱਜ ਚਾਰ ਸਕੂਲਾਂ ਚ ਕੀਤੀ ਜੀ ਅਵੇਅਰਨੈਸ ਤੇ ਪਬਲਿਕ ਥਾਵਾਂ ਤੇ ਇੱਥੇ ਵੀ ਜਿੱਦੋਂ ਆਪਾਂ ਖੜੇ ਆਂ ਜੇ ਕੋਈ ਬੱਚਾ ਆਉਂਦਾ ਉਹਨੂੰ ਦੱਸ ਰਹੇ ਆਪਾਂ ਨਾਲ ਇਹ ਵੀ ਗੱਲ ਕਿ ਕੋਈ ਵੀ ਜਿਹੜਾ ਨਾਬਾਲਗ ਬੱਚਾ ਉਹ ਹੁਣ ਡਰਾਈਵਿੰਗ ਨਹੀਂ ਕਰ ਸਕਦਾ ਫਿਰ ਕੀ ਵਜ੍ਹਾ ਮੰਨਦੇ ਹੋ ਇੰਨੀ ਬੇਨਸ ਦੇ ਬਾਹਰ ਜਿਹੜਾ ਨਾਬਾਲਗ ਬੱਚਾ ਇਹਨੇ ਚਲਾਦਾ ਅਸੀਂ ਤਾਂ ਦੇਖੋ ਬੱਚਿਆਂ ਨੂੰ ਅਵੇਅਰਨੈਸ ਨਹੀਂ ਹੈਗਾ ਇਹ ਤੇ ਇੱਕ ਮਤਲਬ ਇਹ ਟ੍ਰੈਫਿਕ ਕਾਨੂੰਨ ਦੀ ਉਲੰਘਣਾ ਕਰਨ ਵਾਲੀ ਗੱਲ ਆ ਇਹ ਦੋ ਮਹੀਨੇ ਤੋਂ ਲਗਾਤਾਰ ਸੋਸ਼ਲ ਮੀਡੀਆ ਤੇ ਆ ਰਿਹਾ ਪ੍ਰਿੰਟ ਮੀਡੀਆ ਤੇ ਆ ਰਿਹਾ ਵਾ ਹਰ ਤਰ੍ਹਾਂ ਮੈਂ ਜਿਹੜਾ ਉਹ ਜਾਗਰੂਤ ਕੀਤਾ ਜਾ ਰਿਹਾ ਸਕੂਲਾਂ ਦੇ ਵਿੱਚ ਜਾ ਕੇ ਫਲੈਕਸ ਬੋਰਡ ਲਗਾਏ ਗਏ ਆ ਕਿ ਨਵਾਲਗ ਬੱਚਾ ਕਿਸੇ ਤਰ੍ਹਾਂ ਦੀ ਡਰਾਈਵਿੰਗ ਨਹੀਂ ਕਰ ਸਕਦਾ ਲੇਕਿਨ ਫੇਰ ਵੀ ਬਹੁਤ ਅਸਰ ਪਿਆ ਆ ਪਰ ਕੁਝ ਬੱਚੇ ਜਿਹੜੇ ਅਜੇ ਵੀ ਜਿਹੜੇ ਚੋਰੀ ਛਿਪੇ ਜਿਹੜੇ ਆ ਉਹ ਚਲਾ ਰਹੇ ਨੇ ਚਲਾਣੇ